ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫੇਸਬੁੱਕ ਪੇਜ ਤੇ YouTube channel animal supporter family ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ। ਅੱਜ ਆਪਾਂ ਡੱਬਵਾਲੀ ਮੰਡੀ ਤੇ ਪਹੁੰਚੇ ਆਂਗੇ। ਇਹ ਮੰਡੀ ਪੰਜਾਬ ਹਰਿਆਣਾ ਦੀ ਹੱਦ ਤੇ ਲੱਗਦੀ ਹੈ ਤੇ ਜਿਹੜੀ ਤੁਹਾਨੂੰ ਸਕਰੀਨ ਤੇ ਗਾਂ ਦਿਸ ਰਹੀ ਹੈ, ਇਹਦੀ ਆਪਾਂ ਡਿਟੇਲ ਵਗੈਰਾ ਵੀ ਲਵਾਂਗੇ। ਹਾਈਟ ਵਗੈਰਾ ਦੀ ਚੰਗੀ ਹੈਗੀ ਤੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਹੈਗੇ। ਬਾਈ, ਤੋਰ ਦੋ ਗਾਂ ਨੂੰ ਮਾੜੀ ਜੀ। ਬਸ ਮੋੜ ਲਓ ਵੀਰੇ, ਮੋੜ ਲਓ। ਵੀਰੇ, ਗਾਂ ਦੀ ਡਿਟੇਲ ਦੱਸੋਗੇ?
ਬਈ ਕੋਠੇ ਕੋਰ ਸਿੰਘ ਵਾਲੇ ਬਾਈ।
ਕਿਹੜਾ ਪਿੰਡ ਹੈ ਵੀਰੇ ਤੁਹਾਡਾ? ਕੋਠੇ ਕੌਰ ਸਿੰਘ ਵਾਲੇ। ਤੇ ਕੀ ਮੁੱਲ ਕਰਦੇ ਹੋ ਵੀਰੇ ਗਾਂ ਦਾ?
ਇਹਦਾ ਬਾਈ ਚਾਲੀ ਹਜ਼ਾਰ ਕਰਦੇ ਆ।
ਚਾਲੀ ਹਜ਼ਾਰ ਮੁੱਲ ਆ ਵੀਰੇ। ਬਾਈ ਨੇ ਰੇਟ ਬਹੁਤ ਜਾਇਜ਼ ਕੀਤਾ ਹੈਗਾ। ਤੇ ਵੀਹ ਕਿਲੋ ਦੁੱਧ ਤਿਆਰ ਹੈਗਾ।
ਵੀਹ ਕਿਲੋ ਦੁੱਧ ਆ ਬਾਈ।
ਠੀਕ ਹੈ ਵੀਰੇ। ਤੇ ਵੱਛੀ ਹੈ ਕਿ ਵੱਛਾ ਮਗਰ?
ਅੱਛਾ ਬਾਈ, ਪੱਚੀ ਦਿਨਾਂ ਦੀ ਸੂਈ ਆ।
ਅੱਛਾ ਬਈ, ਪੱਚੀ ਦਿਨਾਂ ਦੀ ਸੂਈ ਕਹਿੰਦਾ ਬਾਈ। ਤੇ ਬਾਕੀ ਆਪਾਂ ਬਾਈ ਵੰਡ ਦੋ ਕਰਾਂ, ਬਾਕੀ ਡਿਟੇਲ ਆਪਾਂ ਲੈਣੇ ਹੈਗੇ। ਥਣਾ ਥੁਣਾ ਦੀ ਬਾਈ ਓਕੇ ਹੈ ਜਮਾ?
ਜਮਾਂ ਬਾਈ ਸਾਫ ਓਕੇ ਆ।
ਜਮਾ ਕੋਈ ਲਾਂਭੇ ਵਾਲਾ ਕੰਮ ਤਾਂ ਨਹੀਂਗਾ?
ਨਾ ਨਾ ਬਾਈ ਜਮਾਂ।
ਤੇ ਕਿੰਨੀ ਦੀ ਛੱਡ ਦੋਗੇ?
ਪੈਂਤੀ ਹਜ਼ਾਰ ਦੀ ਦੇ ਦਾਂਗੇ ਬਾਈ।
ਪੈਂਤੀ ਹਜ਼ਾਰ ਰੁਪਏ ਦੀ ਗਾਂ ਛੱਡ ਦੇਣਗੇ ਕਹਿੰਦੇ। ਤੇ ਬਾਈ, ਫੋਨ ਨੰਬਰ ਬੋਲ ਦਿਓ ਤੁਸੀਂ।
ਚੁਰਾਨਵੇਂ ਇੱਕ ਅਠੱਤਰ ਤਿਹੱਤਰ ਨੌ ਸੌ।
ਚੁਰਾਨਵੇਂ ਇੱਕ ਅਠੱਤਰ ਤਿਹੱਤਰ ਨੌ ਸੌ ਬਾਈ ਦਾ ਨੰਬਰ ਹੈ।
ਤਿਹੱਤਰ ਨੌ ਸੌ।
ਜੇ ਕਿਸੇ ਵੀਰ ਨੇ ਗਾਂ ਲੈਣੀ ਹੋਵੇ ਤਾਂ ਬਾਈ ਨੂੰ ਫੋਨ ਕਰ ਸਕਦੇ ਹੋ ਤੁਸੀਂ। ਆਪਾਂ ਤੁਹਾਨੂੰ ਇੱਕ ਗਾਂ ਹੋਰ ਦਿਖਾਉਣੀ ਹੈਗੇ। ਚੰਗੀ ਵੱਛੀ ਹੈਗੀ। ਕਿਹੜਾ ਸੂਆ ਵੀਰੇ? ਕਿਹੜਾ ਸੂਆ ਵੀਰੇ? ਦੂਜਾ ਸੂਆ ਗਈ। ਇੱਧਰ ਹੋ ਜਾ ਬਈ। ਕੀ ਮੁੱਲ ਕਰਦਾ ਵੀਰੇ?
ਇੱਕ ਪੱਚੀ।
ਇੱਕ ਲੱਖ ਪੱਚੀ ਹਜ਼ਾਰ ਮੁੱਲ ਆ ਦੋਸਤੋ ਗਾਂ ਦਾ। ਤੇ ਦੁੱਧ ਕਿੰਨਾ ਦੇ ਦੂਗੀ ਵੀਰੇ?
ਦੁੱਧ ਦੇ ਦੂ ਬਾਈ ਤੀਹ ਤੋਂ ਪੈਂਤੀ ਪਲੱਸ।
ਤੀਹ ਪੈਂਤੀ ਪੈਂਤੀ ਤੋਂ ਪਲੱਸ ਦੁੱਧ ਕਹਿੰਦੇ ਆ ਵੀਰ ਹਨਾ। ਤੇ ਮੋਬਾਈਲ ਨੰਬਰ ਕਿੰਨਾ ਬਈ ਤੁਹਾਡਾ?
ਚੁਰਾਨਵੇਂ ਛੇ ਸੌ ਪੰਤਾਲੀ ਇਕਾਨਵੇਂ ਅੱਠ ਸੌ ਤਰਾਨਵੇਂ।
ਚੁਰਾਨਵੇਂ ਛੇ ਸੌ ਪੰਤਾਲੀ ਇਕਾਨਵੇਂ ਅੱਠ ਸੌ ਤਰਾਨਵੇਂ। ਠੀਕ ਹੈ। ਕਿਹੜਾ ਪਿੰਡ ਹੈ ਵੀਰ ਦਾ?
ਕੋਟਲੀ ਖੁਰਦ।
ਕੋਟਲੀ ਖੁਰਦ ਵੀਰ ਦਾ ਪਿੰਡ ਹੈ, ਜ਼ਿਲ੍ਹਾ ਮਾਨਸਾ। ਤੇ ਜੇ ਕਿਸੇ ਨੇ ਲੈਣੀ ਹੋਵੇ ਗਾਂ ਤਾਂ ਬਾਈ ਨੂੰ ਫੋਨ ਨੰਬਰ ਲਾ ਸਕਦੇ ਹੋ ਤੁਸੀਂ। ਅੱਗੇ ਆਪਾਂ ਹੋਰ ਵੀ ਦਿਖਾਉਣੇ ਆ ਤੁਹਾਨੂੰ। ਇੱਕ ਵੀਰੋ ਆਪਾਂ ਆਹ ਗਾਂ ਵੀ ਦਿਖਾਉਣੇ ਆ ਤੁਹਾਨੂੰ। ਥਣ ਲੇਵੇ ਦੀ ਪੂਰੀ ਸਾਫ਼ ਆ, ਕਾਲੇ ਰੰਗ ਦੀ ਵਹਿੜਾ ਐਚ ਐਫ ਦੇ ਵਿੱਚ।
ਸੂਈ ਹੋਈ ਗਾਂ ਹੈਗੀ ਇਹ, ਨਾਲ ਬੱਚਾ ਖੜਾ ਗਾ। ਆਪਾਂ ਮੁੱਲ ਵਗੈਰਾ ਵੀ ਪੁੱਛਦੇ ਆਂ ਬਾਈਆਂ ਨੂੰ। ਕੀ ਮੁੱਲ ਕਰਦੇ ਹੋ ਵੀਰੇ?
ਮੁੱਲ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਮੁੱਲ ਆ ਦੋਸਤੋ ਇਸ ਗਾਂ ਦਾ। ਤੇ ਫੋਨ ਨੰਬਰ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਚੁਹੱਤਰ ਛਿਆਸੀ ਅੱਠ ਪੰਦਰਾਂ ਪੰਦਰਾਂ
ਅਠਾਨਵੇਂ ਸੱਤ ਸੌ ਚੁਹੱਤਰ ਛਿਆਸੀ ਅੱਠ ਪੰਦਰਾਂ ਨੰਬਰ ਆ ਬਾਈ ਦਾ, ਜੇ ਕਿਸੇ ਨੇ ਵੀ ਲੈਣੀ ਹੋਵੇ। ਅੱਛਾ, ਦੰਦਾਂ ਦੀ ਹਜੇ ਵੀਰੇ ਖੀਰੀ ਹੈਗੀ, ਹਜੇ ਕੋਈ ਦੰਦ ਨਹੀਂ ਇਹਨੇ ਤੋੜਿਆ। ਬਾਕੀ ਤੁਸੀਂ ਫੋਨ ਨੰਬਰ ਲਾ ਕੇ ਡਿਟੇਲ ਪੁੱਛ ਸਕਦੇ ਹੋ। ਤੇ ਦੁੱਧ ਕਿੰਨਾ ਵੀਰੇ ਤਿਆਰ ਹੋਣਾ?
ਉਹ ਤਾਂ ਤੜਕੇ ਸੂਈ ਹੈ।
ਅੱਛਾ, ਅੱਜ ਤੜਕੇ ਸੂਈ ਹੈ ਵੀਰੇ ਇਹ ਗਾਂ। ਬਾਕੀ ਆਪਾਂ ਹੋਰ ਵੀ ਦਿਖਾਉਣੇ ਤੁਹਾਨੂੰ ਗਾਹਾਂ। ਐਚ ਐਫ ਬੱਚੀਆਂ ਬਹੁਤ ਆਈਆਂ ਹੋਈਆਂ ਦੋਸਤੋ ਇੱਥੇ ਮੰਡੀ ਤੇ। ਕੱਦ ਕਾਠ ਤੁਸੀਂ ਗਾਂ ਦਾ ਦੇਖ ਹੀ ਲਿਆ ਹੋਣਾ ਹੈਗਾ ਹਨਾ। ਬਹੁਤ ਥਣ ਲੇਵਾ ਬਹੁਤ ਵੱਡਾ ਗਾਂ ਦਾ। ਆਪਾਂ ਦਿਖਾਉਣੇ ਆ, ਆਪਾਂ ਡਿਟੇਲ ਵੀ ਬਾਈ ਤੋਂ ਪੁੱਛ ਲੈਣੇ ਹੈਗੇ। ਬਾਈ ਜੀ, ਗਾਂ ਦੀ ਕੀ ਡਿਟੇਲ ਆਪਣੀ?
ਬਾਈ ਗਾਂ ਦੇ ਤੀਜਾ ਸੂਆ, ਤੀਹ ਲੀਟਰ ਦੁੱਧ।
ਤੀਜਾ ਸੂਆ, ਤੀਹ ਲੀਟਰ ਦੁੱਧ ਹੈਗਾ। ਮਾੜੀ ਜਿਹੀ ਤੋਰ ਦੋਗੇ ਬੱਚੀ? ਆਪਾਂ ਤੋਰ ਕੇ ਦਿਖਾਉਣੇ ਆ ਦੋਸਤੋ ਤੁਹਾਨੂੰ। ਮੁੱਲ ਵਗੈਰਾ ਵੀ ਆਪਾਂ ਲੈਣੇ ਆ ਡਿਟੇਲ ਬਾਈ ਤੋਂ। ਕੀ ਮੁੱਲ ਕਰਦੇ ਹੋ ਵੀਰੇ ਗਾਂ ਦਾ? ਪਚੱਤਰ ਹਜ਼ਾਰ ਰੁਪਏ ਮੁੱਲ ਆ ਦੋਸਤੋ ਹਨਾ। ਤੇ ਕਿਹੜਾ ਪਿੰਡ ਆ ਵੀਰ ਦਾ? ਗੋਬਿੰਦਪੁਰਾ ਪਿੰਡ ਆ ਬਾਈ ਦਾ। ਤੇ ਕੀ ਆਪਣਾ ਫੋਨ ਨੰਬਰ ਬੋਲ ਦਿਓ ਵੀਰੇ।
ਚੁਰਾਨਵੇਂ ਛੇ ਤੇਤੀ
ਚੁਰਾਨਵੇਂ ਛੇ ਸੌ ਤੇਤੀ
ਜ਼ੀਰੋ ਚਾਰ ਨੌ ਸੌ ਦੋ ਨੌ ਸੌ ਦੋ
ਜ਼ੀਰੋ ਚਾਰ ਨੌ ਸੌ ਦੋ ਬਾਈ ਦਾ ਨੰਬਰ ਹੈ। ਜੇ ਕਿਸੇ ਨੇ ਵੀ ਲੈਣੀ ਹੋਵੇ ਸੇਲ ਵਾਸਤੇ ਗਾਂ ਹੋਏ, ਬਾਈ ਮੰਡੀ ਤੇ ਲੈ ਕੇ ਆਏ ਹੋਏ ਨੇ। ਬਾਈ ਨੂੰ ਫੋਨ ਨੰਬਰ ਤੁਸੀਂ ਲਾ ਸਕਦੇ ਹੋ। ਆਪਾਂ ਤੁਹਾਨੂੰ ਸਕਰੀਨ ਤੇ ਇੱਕ ਹੋਰ ਬੱਚੀ ਦਿਖਾਉਣੀ ਹੈਗੇ। ਚੰਗੀ ਹੈਗੀ, ਦੇਖ ਹੀ ਲਿਆ ਹੋਣਾ ਤੁਸੀਂ ਥਣ ਲੇਵਾ ਬੈਠ ਦਾ। ਬਾਕੀ ਆਪਾਂ ਇਹਨਾਂ ਕੋਲੇ ਤਿੰਨ ਚਾਰ ਬੱਚੀਆਂ ਹੋਰ ਵੀ ਖੜੀਆਂ ਨੇ, ਉਹ ਵੀ ਦਿਖਾਉਣੇ ਤੁਹਾਨੂੰ ਡਿਟੇਲ। ਬਾਕੀ ਜਿਹੜੀ ਤੁਸੀਂ ਆਪਾਂ ਬਾਈਆਂ ਤੋਂ ਨੰਬਰ ਲੈ ਲਾਂਗੇ। ਤੇ
ਤਿਰਾਸੀ ਛੇ ਸੌ ਤਿੰਨ ਤਿਰਾਸੀ ਛੇ ਸੌ ਤਿੰਨ ਗਿਆਰਾਂ ਡਬਲ ਜ਼ੀਰੋ ਸੱਤ ਸੱਤ ਜੀ।
ਕਿੰਨਾ ਨੰਬਰ ਹੈ ਬਾਈ? ਤਿਰਾਸੀ ਛੇ ਸੌ ਤਿੰਨ ਗਿਆਰਾਂ ਡਬਲ ਜ਼ੀਰੋ ਸੱਤ ਨੰਬਰ ਆ ਬਾਈ ਦਾ। ਜੇ ਕਿਸੇ ਨੇ ਵੀ ਲੈਣੀਆਂ ਹੋਣ, ਚੰਗੀਆਂ ਨੇ ਬੱਚੀਆਂ ਸਾਰੀਆਂ, ਤੇ ਇੱਕ ਬੱਚੀ ਦਾ ਪਾਸ ਵੀ ਹੋਈ ਜਾਂਦੀ ਹੈ। ਬਾਕੀ ਆਪਾਂ ਹੋਰ ਦਿਖਾਉਣੇ ਤੁਹਾਨੂੰ ਅੱਗੇ। ਲਾਈਵ ਨਾ ਹੋਣ ਦੀ ਵਜ੍ਹਾ ਅੱਜ ਇੱਥੇ ਪੰਜਾਬ ਹਰਿਆਣੇ ਦੀ ਹੱਦ ਹੋਣ ਕਰਕੇ ਹਨਾ ਵੀ ਜਿਹੜੀ ਰੇਂਜ ਬਹੁਤ ਘੱਟ ਸੀਗੀ, ਤਾਂ ਕਰਕੇ ਆਪਾਂ ਲਾਈਵ ਨਹੀਂ ਹੋਏ। ਆਪਾਂ ਬਾਈ ਤੋਂ ਨੰਬਰ ਵਗੈਰਾ ਲੈਣੇ ਆ, ਜਿਹੜੀ ਆ ਵਹਿੜ ਦਿਖਾਈ ਆ ਤੁਹਾਨੂੰ ਆਪਾਂ ਸਕਰੀਨ ਤੇ। ਤੇ ਬਾਈ ਕਿਹੜਾ ਪਿੰਡ ਆ ਤੁਹਾਡਾ?
ਭਗਤਾ ਭਾਈ ਕਾ ਜੀ।
ਭਗਤਾ ਭਾਈ ਕਾ। ਤੇ ਕੀ ਮੁੱਲ ਕਰਦੇ ਹੋ ਵੀਰੇ ਵਹਿੜ ਦਾ?
ਇਹਦਾ ਇੱਕ ਚਾਲੀ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ ਮੁੱਲ ਕਰਦੇ ਆ। ਹਜੇ ਵਹਿੜ ਜੇ ਜਿਹੜੀ ਸੂਈ ਹੋਈ ਨਹੀਂ ਹੈਗੀ, ਕੱਚੀ ਹੈ ਵਹਿੜ। ਤੇ ਬਾਈ ਨੰਬਰ ਬੋਲ ਦਿਓ ਤੁਸੀਂ ਆਪਦਾ।
ਚੁਰਾਨਵੇਂ ਛੇ ਛੱਤੀ ਜੀ, ਛੱਤੀ ਪੰਜ ਅਠਾਹਠ ਜੀ।
ਚੁਰਾਨਵੇਂ ਛੇ ਸੌ ਛੱਤੀ ਛੱਤੀ ਪੰਜ ਅਠਾਹਠ ਬਾਈ ਦਾ ਨੰਬਰ ਹੈ। ਜੇ ਕਿਸੇ ਨੇ ਵੀ ਲੈਣੀ ਹੋਵੇ, ਫਾਰਮ ਵਾਲੀ ਗਾਂ ਹੈਗੀ, ਬਹੁਤ ਚੰਗੀ ਗਾਂ ਹੈਗੀ। ਥੋੜਾ ਜਿਹਾ ਥਣ ਤਾਂ ਇੱਕ ਦਿਖਾਉਣੇ ਆਪਾਂ ਤੁਹਾਨੂੰ। ਪਿਛਲਾ ਥਣ ਦੀ ਥੋੜੀ ਜੀ ਮੈਨੂੰ ਐਂ ਲੱਗਦਾ ਵੀ ਘੱਟ ਲੱਗਦਾ। ਬਾਕੀ ਪੰਦਰਾਂ ਦਿਨ ਸੂਣ ਚ ਕਹਿੰਦੇ ਹੈਗੇ ਵੀਰ। ਇੱਕ ਬੱਚੀ ਆਪਾਂ ਹੋਰ ਦਿਖਾਉਣੇ ਆ ਤੁਹਾਨੂੰ, ਪਹਿਲਾਂ ਆਪਾਂ ਡਿਟੇਲ ਲੈ ਲਈਏ। ਕਿਹੜਾ ਸੂਆ ਬਈ ਗਾਂ ਦਾ?
ਦੂਜਾ ਸੂਆ ਜੀ।
ਦੂਜਾ ਸੂਆ। ਤੇ ਕਿਹੜਾ ਪਿੰਡ ਆ ਵੀਰ ਦਾ?
ਪਿੰਡ ਗਿਆਨਾ ਜੀ।
ਗਿਆਨਾ ਪਿੰਡ ਆ ਵੀਰ ਦਾ। ਤੇ ਮੋਬਾਈਲ ਨੰਬਰ ਵੀਰੇ ਤੁਹਾਡਾ
ਚੁਰਾਨਵੇਂ ਛੇ ਉਣੰਜਾ ਇਕਿਆਸੀ ਅੱਠ ਬਿਆਲੀ।
ਇੱਕ ਵਾਰੀ ਹੋਰ ਬੋਲ ਦਿਓ ਵੀਰੇ ਉੱਚੀ ਦੇਣੇ।
ਚੁਰਾਨਵੇਂ ਛੇ ਉਣੰਜਾ ਇਕਿਆਸੀ ਅੱਠ ਬਿਆਲੀ।
ਠੀਕ ਹੈ ਵੀਰੇ। ਤੇ ਕਿਸੇ ਨੇ ਵੀ ਲੈਣੀ ਹੋਵੇ, ਪਹਿਲਾ ਸੂਆ ਵੀਰੇ?
ਦੂਜਾ ਸੂਆ ਜੀ।
ਦੂਜਾ ਸੂਆ। ਬਾਕੀ ਆਪਾਂ ਦਿਖਾਉਣੇ ਆ ਬਾਈ, ਤੋਰਿਓ ਮਾੜਾ ਜਿਹਾ। ਗਾਂ ਤੁਸੀਂ ਦੇਖ ਹੀ ਲਈ ਹੋਣੀ ਹੈ। ਜੇ ਚੰਗੀ ਲੱਗੀ ਤਾਂ ਗਾਂ ਤੁਸੀਂ ਬਾਈ ਨੂੰ ਫੋਨ ਨੰਬਰ ਲਾ ਸਕਦੇ ਹੋ ਤੁਸੀਂ। ਬਾਕੀ ਆਪਾਂ ਹੋਰ ਵੀ ਦਿਖਾਉਣ। ਜ਼ਿਆਦਾ ਵੀਡੀਓ ਆਪਾਂ ਅੱਜ ਲੰਮੀ ਨਹੀਂ ਕਰਦੇ ਹਨਾ, ਤੇ ਤੁਹਾਨੂੰ ਸਾਰਾ ਮੇਲਾ ਦਿਖਾਉਣੇ ਆਪਾਂ ਤਾਹਾਂ ਤੋਂ। ਜੇ ਕਿਸੇ ਨੇ ਵੀ ਗਾਈਆਂ ਖਰੀਦਣੀਆਂ ਹੋਣ ਫਾਰਮ ਵਾਸਤੇ, ਵੱਡੀਆਂ ਤੋਂ ਵੱਡੀਆਂ ਗਾਈਆਂ ਇੱਥੇ ਆਉਂਦੀਆਂ ਨੇ। ਆਪਾਂ ਤੁਹਾਨੂੰ ਵੱਡੀਆਂ ਗਾਵਾਂ ਗਾਵਾਂ ਵੀ ਦਿਖਾਉਣੇ ਹੈਗੇ। ਇੱਧਰ ਜਿਵੇਂ ਪਿਓਰ ਐਚ ਐਫ ਬਰੀਡ ਦੀਆਂ ਗਾਵਾਂ ਖੜੀਆਂ ਨੇ। ਜੇ ਕਿਸੇ ਨੇ ਵੀ ਫਾਰਮ ਵਾਸਤੇ ਲੈਣ ਲੈਣੀਆਂ ਹੋਣ ਤਾਂ ਲੈ ਸਕਦੇ ਹੋ ਮੰਡੀ ਤੇ ਆ ਕੇ।
ਇੱਧਰ ਤੌਣੀਆਂ ਦੇ ਵਿੱਚ ਵੀ ਖੜੀਆਂ ਨੇ ਜਿਹੜੀਆਂ ਗਾਈਆਂ, ਬਹੁਤ ਚੰਗੀਆਂ ਗਾਈਆਂ ਨੇ। ਬਸ ਇੰਨੇ ਹੀ ਕਹਿੰਦੇ ਤੁਹਾਡੇ ਤੋਂ ਆਪਾਂ ਇਜਾਜ਼ਤ ਲੈਂਦੇ ਆ ਹਨਾ ਸਾਰੇ ਵੀਰਾਂ ਤੋਂ। ਲਾਈਵ ਤੁਹਾਨੂੰ ਪਤਾ ਹੀ ਅੱਜ ਤਾਂ ਨਹੀਂ ਹੋ ਸਕਿਆ ਵੀ ਰੇਂਜ ਬਹੁਤ ਘੱਟ ਸੀ ਇੱਥੇ। ਇੰਨੇ ਹੀ ਕਹਿੰਦੇ ਬਸ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਸਾਰਿਆਂ ਤੋਂ। ਧੰਨਵਾਦ ਸਾਰੇ ਵੀਰਾਂ ਦਾ। ਤੇ ਵੀਡੀਓ ਨੂੰ ਪਲੀਜ਼ ਆਪਣੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪੇਜ ਨੂੰ ਆਪਣੇ ਨੂੰ ਤੁਸੀਂ ਫੋਲੋ ਜ਼ਰੂਰ ਕਰ ਲਿਓ ਤੇ YouTube channel ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, ਧੰਨਵਾਦ ਸਾਰੇ ਵੀਰਾਂ ਦਾ।